ਮੇਰਾ ਬਾਬਾ ਨਾਨਕ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈਆਂ। ਇਸ ਮੌਕੇ ਤੇ ਸਾਡੀ ਟੀਮ ਮਿਸਟਰ ਰਾਓ ਐਂਟਰਟੇਨਮੈਂਟ ਵੱਲੋਂ ਇੱਕ ਸ਼ਬਦ ਰਿਲੀਜ਼ ਕਰਿਆ ਗਿਆ, ਜੋ ਲਿਖਿਆ ਬਾਈ ਗੁਰਮੀਤ ਸਿੰਘ ਫੌਜੀ ਅਤੇ ਰਘਵੀਰ ਸਿੰਘ ਵੱਲੋਂ, ਬਾਈ ਸੁਰਿੰਦਰ ਬੱਬੂ ਵੱਲੋਂ ਆਪਣੇ ਸੰਗੀਤ ਨਾਲ ਸ਼ਿੰਗਾਰਿਆ ਗਿਆ। ਵੀਡੀਓ ਬਾਈ ਦਿਲਪ੍ਰੀਤ ਬਲੱਗਣ, ਬੂਟਾ ਲੱਦੜ, MC ਸੱਚ, ਵੀਰ ਦਵਿੰਦਰ, ਵਿੱਕੀ ਖੰਨਾ ਅਤੇ ਹਰਮਨ ਵੱਲੋਂ ਕੀਤੀ ਗਈ ਹੈ। ਬਹੁਤ ਹੀ ਪਿਆਰਾ ਸ਼ਬਦ ਹੈ, ਆਪ ਵੀ ਸੁਣੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ। ਇਹ ਸ਼ਬਦ ਮਿਸਟਰ ਰਾਓ ਐਂਟਰਟੇਨਮੈਂਟ ਕੰਪਨੀ ਵੱਲੋਂ ਆਪਣੇ YouTube ਤੇ ਪਾ ਦਿੱਤਾ ਗਿਆ ਅੱਜ, ਜਿਸ ਦੇ ਬੋਲ ਨੇ, ਵੈਸੇ ਅਖੀਰਲੇ ਹੀ ਬੋਲ ਦੱਸੂਗਾ ਤੁਹਾਨੂੰ ਮੈਂ, ਉਹਦੇ ਵਿੱਚ ਇਹ ਨੇ, ਬਾਈ ਨੇ ਲਿਖਿਆ ਗੁਰਮੀਤ ਫੌਜੀ ਨੇ,
ਮੇਰਾ ਬਾਬਾ ਨਾਨਕ ਨਾਲ ਹਮੇਸ਼ਾ ਰਹਿੰਦਾ ਏ। ਮੇਰਾ ਬਾਬਾ ਨਾਨਕ ਨਾਲ ਹਮੇਸ਼ਾ ਰਹਿੰਦਾ ਏ।
ਆਪ ਵੀ ਸੁਣੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।